ਬਾਬਾ ਸੱਜਣ ਜੀ ਦਾ ਖੂਹ, ਪਿੰਡ ਅਯਾਲੀ ਕਲਾਂ, ਜ਼ਿਲ੍ਹਾ ਲੁਧਿਆਣਾ। ਇਸ ਖੂਹ ਨੂੰ ਕਰਾਮਾਤੀ ਖੂਹ ਵੀ ਕਹਿੰਦੇ ਨੇ। ਕਰਾਮਾਤੀ ਖੂਹ ਤਾਂ ਕਹਿੰਦੇ ਨੇ ਕਿਉਂਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਖੂਹ ਰਾਤੋਂ ਰਾਤ ਲੱਗ ਗਿਆ ਸੀ ਅਤੇ ਉਹਨਾਂ ਨੇ ਬਾਬਾ ਸੱਜਣ ਜੀ ਨੂੰ ਵਰ ਦਿੱਤੇ ਕਿ ਜੋ ਵੀ ਇਸ ਸਥਾਨ ਤੇ ਸ਼ਰਧਾ ਭਾਵਨਾ ਨਾਲ ਅਰਦਾਸਾਂ ਬੇਨਤੀਆਂ ਕਰਨਗੇ, ਉਹਨਾਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਦੁੱਖ ਦਲਿੱਦਰ ਦੂਰ ਹੋਣਗੇ ਅਤੇ ਪਰਿਵਾਰ ਵਿੱਚ ਵਾਧਾ ਹੋਵੇਗਾ। ਬਹੁਤ ਘੱਟ ਸੰਗਤਾਂ ਨੇ ਇਸ ਖੂਹ ਦੇ ਦਰਸ਼ਨ ਕੀਤੇ ਹੋਣਗੇ। ਬਹੁਤ ਹੀ ਭਾਗਾਂ ਵਾਲੇ ਨੇ ਜੀ ਉਹ ਇਨਸਾਨ ਜੋ ਇਸ ਪਾਵਨ ਪਵਿੱਤਰ ਖੂਹ ਦੇ ਦਰਸ਼ਨ ਕਰ ਰਹੇ ਨੇ। ਇਹ ਅਸਥਾਨ ਬਾਬਾ ਸੱਜਣ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜਦੋਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਿੰਡ ਅਯਾਲੀ ਕਲਾਂ ਗੁਰਦੁਆਰਾ ਥੜਾ ਸਾਹਿਬ ਦੇ ਸਥਾਨ ਤੇ ਆ ਕੇ ਬਿਰਾਜੇ ਸਨ, ਤਾਂ ਉਹਨਾਂ ਨੇ ਆਪਣੇ ਘੋੜੇ ਗੁਲਬਾਗ ਅਤੇ ਦਿਲਬਾਗ ਪਿੱਪਲ ਨਾਲ ਬੰਨ੍ਹ ਦਿੱਤੇ ਅਤੇ ਸੰਗਤਾਂ ਨਾਲ ਬਚਨ ਕੀਤੇ ਅਤੇ ਪੁੱਛਿਆ ਕਿ ਕੋਈ ਐਸਾ ਸਿੱਖ ਹੈ ਜੋ ਤੰਬਾਕੂ ਦਾ ਸੇਵਨ ਨਹੀਂ ਕਰਦਾ? ਸੰਗਤਾਂ ਨੇ ਦੱਸਿਆ ਕਿ ਇੱਕ ਬਾਬਾ ਸੱਜਣ ਹੈ ਜੋ ਤੰਬਾਕੂ ਦਾ ਸੇਵਨ ਨਹੀਂ ਕਰਦਾ। ਤਾਂ ਗੁਰੂ ਮਹਾਰਾਜ ਨੇ ਬਾਬੇ ਸੱਜਣ ਨੂੰ ਬੁਲਾਇਆ ਅਤੇ ਪੁੱਛਿਆ ਕਿ ਸਿੱਖਾ, ਤੂੰ ਤੰਬਾਕੂ ਦਾ ਸੇਵਨ ਤਾਂ ਨਹੀਂ ਕਰਦਾ? ਬਾਬੇ ਸੱਜਣ ਨੇ ਕਿਹਾ, ਨਹੀਂ ਮਹਾਰਾਜ। ਤਾਂ ਗੁਰੂ ਮਹਾਰਾਜ ਨੇ ਉਹਨਾਂ ਕੋਲੋਂ ਲੰਗਰ ਤਿਆਰ ਕਰਵਾਇਆ ਅਤੇ ਤਿਆਰ ਕੀਤਾ ਲੰਗਰ ਛਕਿਆ। ਗੁਰੂ ਮਹਾਰਾਜ ਨੇ ਬਾਬੇ ਸੱਜਣ ਨੂੰ ਕੀਰਤਪੁਰ ਸਾਹਿਬ ਆਉਣ ਵਾਸਤੇ ਬਚਨ ਕੀਤੇ। ਉਸ ਦਿਨ ਤੋਂ ਬਾਬਾ ਸੱਜਣ ਜੀ ਦੇਸੀ ਘਿਓ ਲੈ ਕੇ ਕੀਰਤਪੁਰ ਸਾਹਿਬ ਜਾਣ ਲੱਗ ਪਏ ਅਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੱਕੇ ਸੇਵਕ ਬਣ ਗਏ। ਇੱਕ ਵਾਰ ਦੀ ਗੱਲ ਹੈ ਕਿ ਸੰਗਰਾਂਦ ਦਾ ਦਿਹਾੜਾ ਸੀ। ਬਾਬਾ ਜੀ ਘਿਓ ਲੈ ਕੇ ਜਾਣ ਤੋਂ ਲੇਟ ਹੋ ਗਏ। ਜਦੋਂ ਸਿੱਖਾਂ ਨੇ ਗੁਰੂ ਮਹਾਰਾਜ ਕੋਲ ਗੱਲ ਕੀਤੀ ਕਿ ਅੱਜ ਬਾਬਾ ਸੱਜਣ ਘਿਓ ਲੈ ਕੇ ਨਹੀਂ ਆਏ, ਤਾਂ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਕੁਝ ਚਿਰ ਉਡੀਕ ਕਰਨ ਲਈ ਕਿਹਾ ਅਤੇ ਕੁਝ ਚਿਰ ਪਿੱਛੋਂ ਜਦੋਂ ਬਾਬਾ ਜੀ ਪਹੁੰਚੇ ਤਾਂ ਸੰਗਤਾਂ ਖੁਸ਼ ਹੋ ਗਈਆਂ। ਬਾਬੇ ਸੱਜਣ ਜੀ ਨੇ ਘਿਓ ਲੰਗਰ ਵਿੱਚ ਦਿੱਤਾ ਅਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਗੁਰੂ ਮਹਾਰਾਜ ਪਾਸ ਆ ਗਏ। ਗੁਰੂ ਮਹਾਰਾਜ ਨੇ ਬਾਬਾ ਜੀ ਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਤੁਸੀਂ ਲੇਟ ਹੋ ਗਏ? ਬਾਬਾ ਜੀ ਕਹਿਣ ਲੱਗੇ ਕਿ ਮਹਾਰਾਜ, ਆਪਣੀ ਜ਼ਮੀਨ ਵਿੱਚ ਇੱਕ ਖੂਹ ਪੁੱਟਣ ਲੱਗੇ ਸੀ, ਪਰ ਸ਼ਰੀਕਾਂ ਨੇ ਪੁੱਟਣ ਨਹੀਂ ਦਿੱਤਾ, ਇਸ ਕਾਰਨ ਲੇਟ ਹੋ ਗਿਆ। ਤਾਂ ਗੁਰੂ ਮਹਾਰਾਜ ਕਹਿਣ ਲੱਗੇ ਕਿ ਬਾਬਾ ਜੀ, ਜੇਕਰ ਤੁਹਾਡੇ ਸ਼ਰੀਕ ਨਾ ਹੋਣ ਤਾਂ? ਬਾਬਾ ਜੀ ਨੇ ਕਿਹਾ, ਮਹਾਰਾਜ, ਜੇ ਸ਼ਰੀਕ ਨਾ ਹੋਣ ਤਾਂ ਮੈਂ ਕਿਸ ਨਾਲ ਵਰਤਾਂਗਾ, ਸ਼ਰੀਕ ਜ਼ਰੂਰ ਹੋਣ। ਤਾਂ ਅੱਗੋਂ ਗੁਰੂ ਮਹਾਰਾਜ ਨੇ ਬਚਨ ਕੀਤੇ ਕਿ ਸ਼ਰੀਕ ਤੇਰੇ ਜ਼ਰੂਰ ਹੋਣਗੇ, ਪਰ ਜਿੰਨੇ ਹੁਣ ਹਨ ਇੰਨੇ ਹੀ ਰਹਿਣਗੇ। ਗੁਰੂ ਜੀ ਨੇ ਕਿਹਾ ਕਿ ਖੂਹ ਸਰ ਵੀ ਨਹੀਂ ਹੋਵੇਗਾ, ਜੋ ਇਨਸਾਨ ਤੇਰੇ ਸਰ ਤੇ ਮੁਰਾਦ ਮੰਗੇਗਾ ਉਸ ਦੀ ਹਰ ਮੁਰਾਦ ਪੂਰੀ ਹੋਵੇਗੀ।
ਇਹ ਵਰ ਲੈ ਕੇ ਬਾਬਾ ਸੱਜਣ ਜੀ ਜਦੋਂ ਪਿੰਡ ਆਏ ਤਾਂ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਬਾਬਾ ਜੀ, ਖੂਹ ਤਾਂ ਰਾਤੋਂ ਰਾਤ ਹੀ ਲੱਗ ਚੁੱਕਾ ਹੈ, ਖੂਹ ਵਿੱਚ ਇੱਟਾਂ ਵਿੰਗੀਆਂ ਟੇਢੀਆਂ ਲੱਗੀਆਂ ਹੋਈਆਂ ਹਨ। ਜਦੋਂ ਬਾਬਾ ਜੀ ਨੇ ਆ ਕੇ ਦੇਖਿਆ ਤਾਂ ਬਹੁਤ ਖੁਸ਼ ਹੋਏ। ਹੁਣ ਇਸ ਸਥਾਨ ਤੇ ਬਾਬਾ ਜੀ ਦੇ ਨਾਂ ਤੇ ਚੇਤ ਵਦੀ 14 ਨੂੰ ਹਰ ਸਾਲ ਮੇਲਾ ਲੱਗਦਾ ਹੈ ਜੀ। ਅਖੰਡ ਪਾਠ ਕਰਵਾਏ ਜਾਂਦੇ ਹਨ, ਕਵੀਸ਼ਰੀ ਅਤੇ ਰਾਗੀ ਜਥੇ ਪਹੁੰਚਦੇ ਹਨ। ਗੁਰੂ ਕਾ ਲੰਗਰ ਅਤੁੱਟ ਚਲਾਇਆ ਜਾਂਦਾ ਹੈ ਅਤੇ ਹਰ ਮਹੀਨੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰ ਅੰਦਾਜ਼ ਨਾ ਕਰਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਸੰਗਤਾਂ ਵੀ ਇਸ ਅਸਥਾਨ ਦੇ ਦਰਸ਼ਨ ਦੀਦਾਰੇ ਕਰ ਸਕਣ। ਬੋਲੋ ਜੀ ਵਾਹਿਗੁਰੂ।